ਫਗਵਾੜਾ ਦਾ ਕਥਿਤ ਬੇਅਦਬੀ ਮਾਮਲਾ ਕੀ ਅਸਲ ਦੇ ਵਿੱਚ ਬੇਅਦਬੀ ਮਾਮਲਾ ਹੈ ਹੀ ਨਹੀਂ? ਇਹ ਵੱਡਾ ਸਵਾਲ ਖੜਾ ਹੋ ਰਿਹਾ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ, ਖੁਲਾਸਾ ਕਰ ਦਿੱਤਾ ਗਿਆ। ਇੱਕ ਪਾਸੇ ਰਮਨਦੀਪ ਸਿੰਘ ਮੰਗੂਮੱਠ, ਜਿਹੜਾ ਕਿ ਨਿਹੰਗ ਬਾਣੇ ਦੇ ਵਿੱਚ ਅਕਸਰ ਨਜ਼ਰ ਆਉਂਦਾ ਆ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ, ਉਸ ਨੂੰ 7 ਦਿਨ ਦੇ ਰਿਮਾਂਡ ਦੇ ਉੱਤੇ ਚੱਕ ਲਿਆ ਜਾਂਦਾ ਆ। ਤੇ ਦੂਜੇ ਪਾਸੇ ਪੁਲਿਸ ਵੱਲੋਂ ਔਰ ਖਾਸ ਕਰਕੇ ਪੁਲਿਸ ਦੇ ਉੱਚ ਅਧਿਕਾਰੀਆਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਇਹ ਵਿਅਕਤੀ ਨਿੱਜੀ ਤੌਰ ਦੇ ਉੱਤੇ ਹਿੰਸਕ ਵਿਚਾਰਧਾਰਾ ਦਾ ਹੈਗਾ ਆ ਔਰ ਸਾਫ਼ ਤੌਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਆਪਣੀ ਚੜ੍ਹਤ ਦੇ ਵਾਸਤੇ ਇਸ ਨੇ ਇਹ ਕਤਲ ਕੀਤਾ ਆ। ਜਾਣਕਾਰੀ ਮੁਤਾਬਕ ਪੁਲਿਸ ਦਾ ਇਹ ਸਾਫ਼ ਕਹਿਣਾ ਆ ਕਿ ਇਸ ਵਿਅਕਤੀ ਨੇ, ਮੰਗੂਮੱਠ ਨੇ ਇਹ ਕਤਲ ਜਾਣ ਬੁੱਝ ਕੇ ਕੀਤਾ ਆ। ਪੁਲਿਸ ਨੇ ਇਸ ਮਾਮਲੇ ਨੂੰ ਲੈ ਕੇ ਵੱਡਾ ਖੁਲਾਸਾ ਕੀਤਾ ਆ ਕਿ ਬੇਅਦਬੀ ਦੀ ਕੋਈ ਘਟਨਾ ਵਾਪਰੀ ਹੀ ਨਹੀਂ, ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਬੇਅਦਬੀ ਨਹੀਂ ਵਾਪਰੀ, ਸਗੋਂ ਇਸ ਵਿਅਕਤੀ ਨੇ ਪ੍ਰਵਾਸੀ ਵਿਅਕਤੀ ਦਾ ਕਤਲ ਕੀਤਾ ਆ। ਔਰ ਦੂਜੇ ਪਾਸੇ ਪ੍ਰਵਾਸੀ ਵਿਅਕਤੀ ਬਾਰੇ ਵੀ ਜਾਣਕਾਰੀ ਸਾਹਮਣੇ ਆਈ ਹੈ। ਇਹ ਕਿਹਾ ਗਿਆ ਆ ਕਿ ਉਹ ਜਿਹੜਾ ਪ੍ਰਵਾਸੀ ਵਿਅਕਤੀ ਸੀ ਉਹ ਦਰਅਸਲ ਦਿੱਲੀ ਦਾ ਰਹਿਣ ਵਾਲਾ ਸੀ, ਪਰ ਉਸ ਦਾ ਪਿਛੋਕੜ ਪੰਜਾਬ ਦੇ ਨਾਲ ਮਿਲਦਾ ਆ, ਪੰਜਾਬ ਦੇ ਉਸਦੇ ਪੁਰਖੇ ਰਹਿਣ ਵਾਲੇ ਸੀ ਤੇ ਉਸੇ ਵਾਸਤੇ ਉਹ ਪੰਜਾਬ ਫਗਵਾੜੇ ਵਿੱਚ ਆਇਆ ਹੋਇਆ ਸੀ ਤੇ ਉੱਥੇ ਹੀ ਉਸ ਨੂੰ ਸ਼ਿਕਾਰ ਬਣਾਇਆ ਗਿਆ। ਪਰ ਕਿਹੜੀ ਮਨਸ਼ਾ ਨਾਲ ਮਾਰਿਆ ਗਿਆ ਆ, ਉਸ ਬਾਰੇ ਪੁਲਿਸ ਨੇ ਇਹ ਕਿਹਾ ਆ ਕਿ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਚੜ੍ਹਤ ਵਾਸਤੇ ਮੰਗੂਮੱਠ ਨੇ ਇਹ ਕਤਲ ਕੀਤਾ ਆ। ਇਸ ਬਾਰੇ ਅਜੇ ਤੱਕ ਜੋ ਗੱਲਾਂ ਕਹੀਆਂ ਗਈਆਂ ਉਸ ਮੁਤਾਬਕ ਸਾਫ਼ ਕਹਿ ਦਿੱਤਾ ਗਿਆ ਹੈ ਕਿ ਬੇਅਦਬੀ ਨਹੀਂ ਹੋਈ। ਹਾਲਾਂਕਿ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਵੀ ਕਈ ਨਿਹੰਗ ਚਿਹਰੇ ਸਾਹਮਣੇ ਆਏ ਔਰ ਉਹਨਾਂ ਵੱਲੋਂ ਮੰਗੂਮੱਠ ਦੀ ਹਮਾਇਤ ਕੀਤੀ ਗਈ ਹੈ। ਇਸ ਤੋਂ ਪਹਿਲਾਂ ਪੁਲਿਸ ਵੱਲੋਂ ਮੰਗੂਮੱਠ ਨੂੰ ਜਦੋਂ ਹਿਰਾਸਤ 'ਚ ਲਿਆ ਗਿਆ ਸੀ, ਉਸ ਵੇਲੇ ਵੀ ਉਸ ਉੱਤੇ ਗੈਰ ਇਰਾਦਤਨ ਕਤਲ ਦੇ ਇਲਜ਼ਾਮ ਲੱਗੇ ਸੀ, ਪਰ ਹੁਣ 7 ਦਿਨ ਦੇ ਰਿਮਾਂਡ ਤੇ ਚੱਕ ਲਿਆ ਗਿਆ ਔਰ ਰਿਮਾਂਡ ਦੇ ਪਹਿਲੇ ਦਿਨ ਹੀ ਐਡੇ ਵੱਡੇ ਖੁਲਾਸੇ ਹੋ ਗਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਂ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ। ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ। ਅਜੇ ਤੱਕ ਪੁਲਿਸ ਦਾ ਕਹਿਣਾ ਆ ਕਿ ਕਿਹੜੇ ਤਰੀਕਿਆਂ ਦੇ ਨਾਲ ਉਸ ਨੂੰ ਟੌਰਚਰ ਕੀਤਾ ਗਿਆ ਜਾਂ ਉਸ ਨੂੰ ਮਾਰਿਆ ਗਿਆ ਉਸ ਵਿਅਕਤੀ ਨੂੰ, ਇਹ ਅਜੇ ਜਾਂਚ ਦਾ ਵਿਸ਼ਾ ਹੈ ਔਰ ਜਾਂਚ ਪੜਤਾਲ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪਰ ਫਿਲਹਾਲ ਰਮਨਦੀਪ ਮੰਗੂਮੱਠ ਦੇ ਬਾਰੇ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ ਔਰ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਵੀ ਬੇਅਦਬੀ ਜਿਹੜੀ ਹੈ ਉਹ ਨਹੀਂ ਹੋਈ ਸੀਗੀ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਵੱਡੇ ਖੁਲਾਸੇ ਹੋਣਗੇ, ਕੀ ਕੁਝ ਸਾਹਮਣੇ ਆਵੇਗਾ, ਇਹ ਸਮਾਂ ਦੱਸੇਗਾ, ਪਰ ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।
Subscribe to One India channel and never miss an update.